ਸੋ ਇਹ ਸਾਡੇ ਨਾਲ ਨੇ GANDHI ਦੇ ਯਾਰ।
GANDHI ਹੋਰੀ ਯਾਰਾਂ ਦੇ।
ਤੇ ਅਸਲ ਯਾਰੀ, ਪਿਓਰ ਯਾਰੀ ਕਿਹਨੂੰ ਮੰਨਦੇ ਹੋ?
ਕਹਿੰਦੇ ਵੀ ਦੋਸਤ ਕੀ ਹੁੰਦਾ ਇੱਕ, ਉਹ ਕਹਿੰਦੇ ਵੀ ਦੋਸਤ ਉਹ ਹੈ, ਦੋ ਸੱਚ ਜਦੋਂ ਮਿਲਦੇ ਨੇ ਤਾਂ ਇੱਕ ਦੋਸਤ ਬਣਦਾ।
ਕਿ ਅੱਜ ਕੱਲ੍ਹ ਬਹੁਤ Lucky ਹੁੰਦੇ ਨੇ ਉਹ ਲੋਕ ਜਿਨ੍ਹਾਂ ਕੋਲ ਅਸਲ ਯਾਰੀ, ਅਸਲ ਦੋਸਤੀ ਹੈਗੀ ਹੈ।
ਹਾਂ, Lucky ਹੈ ਜੀ, ਅਸੀਂ ਇਹਦੇ ਕੋਲ ਹੈਗੇ ਨੇ, ਵੈਸੇ ਵੀ Lucky ਹੈ।
ਨਾਮ ਹੀ Lucky ਹੈ ਭਾਜੀ, ਮੇਰਾ ਤੇ ਨਾਂ ਹੀ Lucky.
ਹਾਂ,
ਕਿ ਟ੍ਰੇਲਰ ਦੇ ਵਿੱਚ ਇੱਕ ਡਾਇਲੋਗ ਸੀਗਾ ਕਿ ਸਾਡੇ ਯਾਰ ਦੀ ਭਾਜੀ ਮੋੜਨ ਆਇਆ।
ਅੱਜ ਅਸੀਂ ਆਪਣੇ ਯਾਰ ਦੀ ਭਾਜੀ ਮੋੜਨ ਆਏ ਆ।
ਤੁਸੀਂ ਤੇ GANDHI 3 ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂ ਵੀ ਉਹਨਾਂ ਦੀ ਯਾਰੀ ਕਿਵੇਂ ਦੀ ਹੈ।
ਯਾਰੀ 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 ਬਦਲੇ ਦੀ ਅੱਗ ਬਲਦੀ, ਬੱਲੇ ਬਦਲੇ ਦੀ ਅੱਗ ਬਲਦੀ, ਵੈਰੀ ਸਿੱਟ ਕੇ ਪੈਰਾਂ ਵਿੱਚ ਠਾਰੀ, ਵੈਲੀਆਂ ਦਾ ਪਿੰਡ ਵੱਜਦਾ।
ਅਸਲ ਦੇ ਵਿੱਚ ਜਿਹੜਾ GANDHI ਸੀਗਾ ਉਹਨੂੰ ਲੋਕ ਗੈਂਗਸਟਰ ਦੇ ਨਾਮ ਤੋਂ ਜਾਣਦੇ ਸੀ, ਗੈਂਗਸਟਰ ਕਹਿੰਦੇ ਸੀ, ਪਰ ਤੁਸੀਂ ਦੇਵ ਦੇ ਨਾਲ ਕੰਮ ਕੀਤਾ, ਦੇਵ ਨੇ ਉਹ ਕਿਰਦਾਰ ਨਿਭਾਇਆ, ਤੁਸੀਂ ਉਸ ਕਿਰਦਾਰ ਦੇ ਨਾਲ ਜੁੜੇ ਹੋਏ ਹੋ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਇੱਕ ਗੈਂਗਸਟਰ ਕਿਵੇਂ ਬਣਦਾ ਹੈ, ਇੱਕ ਗੈਂਗਸਟਰ ਕੀ ਹੁੰਦਾ ਹੈ, ਕਿਹੜੀਆਂ ਚੀਜ਼ਾਂ ਉਸ ਨੂੰ ਗੈਂਗਸਟਰ ਬਣਾ ਦਿੰਦੀਆਂ ਨੇ? ਅਗਰ ਕੋਈ ਕੁੱਟਮਾਰ ਕਰਦਾ ਹੈ, ਭਾਵੇਂ ਇਹ ਨਹੀਂ ਵੇਖਦੇ ਕਿ ਤੁਸੀਂ ਕਿਸੇ ਦੀ ਜਾਨ ਬਚਾ ਰਹੇ ਹੋ ਉਸ ਲਈ ਕੁੱਟਮਾਰ ਕਰ ਰਹੇ ਹੋ, ਪਰ ਕੁੱਟਮਾਰ ਕਰਨ ਵਾਲੇ ਨੂੰ ਗੁੰਡਾ ਜਾਂ ਗੈਂਗਸਟਰ ਦਾ ਨਾਮ ਹੀ ਦਿੱਤਾ ਗਿਆ।
ਲੜਾਈ ਹੋ ਰਹੀ ਹੈ, ਕੋਈ ਬੰਦਾ ਕਿਸੇ ਨੂੰ ਮਾਰ ਰਿਹਾ, ਕੁੱਟ ਰਿਹਾ, ਉਹਨਾਂ ਲਈ ਦੂਰੋਂ ਦੇਖਣ ਨੂੰ ਹੋ ਸਕਦਾ ਅਗਲਾ ਕਹਿੰਦਾ ਇਹ ਬਦਮਾਸ਼ ਇਕੱਠੇ ਹੋਏ ਫਿਰਦੇ ਨੇਗੇ, ਦੇਖੋ ਤੰਗ, ਪਰ ਉਹ ਸੱਚ ਕੀ ਹੈ ਕਹਾਣੀ ਦਾ, ਉਹੀ ਇਸ ਫਿਲਮ ਦੇ ਥਰੂ ਦਿਖਾਇਆ ਗਿਆ ਵੀ ਹਕੀਕਤ 'ਚ ਉਹ GANDHI ਕਿਹੋ ਜਿਹਾ ਸੀ, ਕਿੱਦਾਂ ਲੋਕਾਂ ਦੀ ਹੈਲਪ ਕਰਦਾ ਸੀ, ਆਪਦੇ ਸਵਾਰਥ ਲਈ ਤਾਂ ਉਹਨੇ ਕੁਝ ਵੀ ਨਹੀਂ ਕੀਤਾ।
ਜਦੋਂ ਪ੍ਰੈਸ ਕਾਨਫਰੰਸ ਸਟਾਰਟ ਹੋਈ ਸੀ ਨਾ, ਤੇ ਉਦੋਂ ਜਦੋਂ ਤੁਸੀਂ ਬੋਲਣਾ ਸਟਾਰਟ ਕੀਤਾ ਸੀ, ਮੈਂ ਕਿਹਾ ਇਹ ਤਾਂ ਐਕਚੁਅਲੀ ਵਿਲਨ ਲੱਗਦੇ ਨੇ, ਆਵਾਜ਼ ਤੋਂ ਹੀ ਵਿਲਨ ਲੱਗਦੇ।
ਤੇ ਮੈਨੂੰ ਵੈਸੇ ਵੀ ਜ਼ਿਆਦਾ ਯਾਨੀ ਵਿਲਨ ਦੇ ਕਰੈਕਟਰ ਕਰਨਾ ਪਸੰਦ ਹੈ, ਬਟ ਹਜੇ ਕੋਈ ਇੱਦਾਂ ਮਿਲ ਨਹੀਂ ਲੱਗੇ ਹੈਗੇ। ਹੁਣ ਦੇਖੋ ਕਦੋਂ ਮੌਕਾ ਮਿਲਦਾ
ਮਾਈਕ ਨਹੀਂ ਆਹ ਹੱਥ ਨਾਲ ਇਦਾਂ ਦਾ ਕਰ ਲਓ।
ਹਨਾ।
Lucky ਭਾਜੀ, ਇਹ ਮੇਰੀ ਡਿਮਾਂਡ ਹੈ ਕਿ ਇੱਕ ਵਾਰ ਮੁੱਛਾਂ ਨੂੰ ਚਾੜ ਕੇ ਨਾ ਕੋਈ ਫਿਲਮ ਦਾ ਡਾਇਲੋਗ ਜਿਹੜਾ ਹੈ ਉਹ ਜ਼ਰੂਰ ਬੋਲੋ।
ਇਹ ਤਾਂ ਜਦੋਂ ਦੀ ਆਈ ਓ ਆ ਚੜ੍ਹਦੀ ਹੋ ਰਹਿੰਦੀ ਹੈ ਵਿਚਾਰੀ। ਉਦੋਂ ਉਹ ਚੱਲਿਆ ਸੀ ਐਂ ਜੇ ਬਾਬਾ ਜੀ ਕਾ ਟੁੱਲੂ ਹਨਾ, ਵੀ ਐਂ ਜੇ ਵੀ ਆਪਾਂ ਕੀ ਕਰ ਸਕਦੇ ਹੈਗੇ, ਉਦਾਂ ਦਾ ਕੋਈ ਅੱਡ ਜੀ ਲੱਗੇ ਵੀ ਉਹੋ ਜਿਹਾ ਵੀ ਨਾ ਲੱਗੇ, ਬਸ ਫਿਰ ਐਂ ਜੇ ਖਾਧੀ ਪੀਤੀ ਚ ਐਂ ਜੇ ਹੋ ਗਿਆ, ਐਂ ਜੇ ਹੋ ਗਿਆ।
ਹਾਂ, ਉਹਦਾ ਐਂ ਕਰਕੇ ਐਂ ਕਰਤਾ।
ਇੱਕ ਵਾਰੀ ਜਾ ਰਹੇ ਹਨਾ, ਪ੍ਰਮੋਸ਼ਨ ਤੇ ਜਾ ਰਹੇ ਸੀ ਕਿ ਦੋ ਆਏ ਵੀਰ ਆਏ ਹਨਾ, ਉਹਨਾਂ ਨੇ ਖੜਕਾਇਆ ਟਾਕੀ ਨਾਲ ਨਾਲ ਜਾਂਦੇ ਨੇ ਹੌਲੀ ਜਿਹੀ ਗੱਡੀ ਹਨਾ, ਬੱਤੀਆਂ ਕੋਲ, ਉਹ ਯਾਰ ਵੀਰ ਜੀ ਢੱਕਣ ਖੋਲ ਦੋ ਯਾਰ।
ਹਾਂ ਹਾਂ, ਇਹ ਸੋਚੇ ਵੀ ਢੱਕਣ ਕਿਹੜਾ ਖੋਲਣਾ ਹੈਗਾ, ਫਿਰ ਉਹਨੇ ਜਦੋਂ ਕਿਹਾ ਨਾ ਵੀ ਆ, ਅੱਛਾ।
The summer news ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਰਸੂ। ਇੱਕ ਵਾਰ ਫਿਰ ਤੋਂ ਪੰਜਾਬੀ ਸਕਰੀਨ ਦੇ ਉੱਤੇ ਪੰਜਾਬ ਦੀ ਸਭ ਤੋਂ ਵੱਡੀ ਫਿਲਮ ਜਿਹੜੀ ਹੈ ਵਾਪਸੀ ਕਰਨ ਜਾ ਰਹੀ ਹੈ, ਜਿਸ ਦੇ ਵਿੱਚ ਤੁਹਾਨੂੰ ਬੇਮਿਸਾਲ ਯਾਰੀ ਦੇਖਣ ਨੂੰ ਮਿਲੇਗੀ। ਯਾਰਾਂ ਦੇ ਯਾਰ gandhi 3 ਜਿਹੜੀ ਹੈ ਬੜੇ ਪਰਦੇ ਤੇ ਆ ਰਹੀ ਹੈ, ਜਲਦ ਜਿਹੜੀ ਹੈ ਤਾਂ ਸਿਨੇਮਾ ਘਰਾਂ ਦੀ ਰੌਣਕ ਬਣੇਗੀ। ਸੋ ਸਾਡੇ ਨਾਲ ਪੂਰੀ ਸਟਾਰ ਕਾਸਟ ਮੌਜੂਦ ਹੈ, ਜਿਨ੍ਹਾਂ ਨੂੰ gandhi ਦੇ ਯਾਰ ਕਿਹਾ ਜਾਂਦਾ ਹੈ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਕਰ ਲੈਂਦੇ ਹਾਂ ਸਾਰਿਆਂ ਦਾ।
Thank you ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਮਾਈਕ ਆ ਯੂਜ਼ ਕਰ ਲੈਂਦਾ, ਤੁਸੀਂ ਇੱਧਰ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਡੇ Lucky and Dhanveer, Navdeep ਕਰੇ, Navdeep Kaler ਸਾਡੇ ਨਾਲ।
ਸੋ ਇਹ ਸਾਡੇ ਨਾਲ ਨੇ gandhi ਦੇ ਯਾਰ। ਫਿਲਮ ਜਿਹੜੀ ਹੈ ਇਸ ਵਾਰ gandhi 3 ਆਈ ਹੈ, gandhi 1, gandhi 2 and gandhi 3। ਸਭ ਤੋਂ ਪਹਿਲਾਂ ਤਾਂ ਐਕਸਪੀਰੀਅੰਸ ਜਾਨਣਾ ਚਾਹਾਂਗੇ ਤਿੰਨਾਂ ਤੋਂ ਹੀ, ਐਕਸਪੀਰੀਅੰਸ ਕਿੱਦਾਂ ਦਾ ਰਿਹਾ, ਕਿਉਂਕਿ ਇੱਕੋ ਹੀ ਟੀਮ ਨਾਲ ਬਾਰ-ਬਾਰ ਕੰਮ ਕਰਨਾ?
ਐਕਸਪੀਰੀਅੰਸ ਦੇਖੋ ਜੀ, ਇਹ ਬੜੀ ਵਧੀਆ ਗੱਲ ਹੁੰਦੀ ਹੈ ਤੁਸੀਂ ਇੱਕੋ ਹੀ ਟੀਮ ਨਾਲ ਦੁਬਾਰਾ ਕੰਮ ਕਰਦੇ ਹੋ, ਕਿਉਂਕਿ ਪ੍ਰੋਡਿਊਸਰਸ ਰਿਪੀਟ ਬਹੁਤ ਘੱਟ ਹੁੰਦੇ ਨੇ ਇੰਡਸਟਰੀ 'ਚ। It means ਜੇ ਹੋ ਰਹੇ ਨੇ ਤਾਂ ਇਹ gandhi film ਦੀ ਬਦੌਲਤ ਹੀ ਹੈ, ਇਸ ਸਬਜੈਕਟ ਦੀ ਬਦੌਲਤ ਵੀ ਇਹ ਸਾਡਾ ਇੱਕ ਪਰਿਵਾਰ ਇਕੱਠਾ ਹੋਇਆ ਅਤੇ ਉਹ ਅੱਜ gandhi 3 ਦੇ ਰੂਪ 'ਚ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਐਕਸਪੀਰੀਅੰਸ ਬਹੁਤ ਵਧੀਆ, ਖੂਬਸੂਰਤ ਜਰਨੀ ਰਹੀ ਹੈ ਸਾਡੀ। ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਵਨ ਕੀਤੀ ਅਤੇ ਵਨ ਤੋਂ ਬਾਅਦ ਸਾਡਾ ਐਕਸਪੋਜ਼ਰ ਹੋਇਆ ਐਜ਼ ਐਨ ਆਰਟਿਸਟ, ਸਾਨੂੰ ਲੋਕਾਂ ਨੇ ਜਾਣਿਆ, ਪਿਆਰ ਦਿੱਤਾ ਅਤੇ ਕਾਫੀ ਫਿਲਮਾਂ ਉਸ ਤੋਂ ਬਾਅਦ ਕੀਤੀਆਂ ਇਸ ਦੌਰ ਦੇ ਵਿੱਚ। ਫਿਰ 2 ਕੀਤੀ, ਫਿਰ ਹੁਣ ਉਸ ਤੋਂ ਬਾਅਦ ਬਹੁਤ ਫਿਲਮਾਂ ਕੀਤੀਆਂ, ਹੁਣ gandhi 3 ਕੀਤੀ ਹੈਗੀ ਯਾਰਾਂ ਦਾ ਯਾਰ। ਤਾਂ ਬੜਾ ਖੂਬਸੂਰਤ ਸਫ਼ਰ ਰਿਹਾ ਜੀ।
Dhanveer, ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ ਹੈ?
ਮੈਨੂੰ ਮਾਈਕ ਦੇ ਦਿਓ ਸਰ।
ਹਾਂਜੀ ਹਾਂਜੀ।
ਹਾਂਜੀ, ਸਰ ਤੋਂ ਇਜਾਜ਼ਤ ਲੈਣੀ ਬਹੁਤ ਜ਼ਰੂਰੀ ਹੈ।
ਉਹ ਆਦਤ ਨਹੀਂ ਨਾ ਮਾਈਕ ਪਾਓ ਫਿਰ ਐਂ, ਹਾਂਜੀ ਆ ਨਵੀਆਂ ਉਹ।
ਸੋ ਮੇਰਾ ਐਕਸਪੀਰੀਅੰਸ ਐਕਚੁਅਲੀ ਮੈਂ ਪਹਿਲੀ ਵਾਰ ਇਸ ਫਰੈਂਚਾਈਜ਼ੀ ਨਾਲ ਜੁੜਿਆ ਤੇ Gandhi it's a very very hit franchise. ਮਤਲਬ ਇੰਨੀ ਜ਼ਿਆਦਾ ਮੈਂ ਸੋਚਿਆ ਨਹੀਂ ਸੀ ਸੀਰੀਅਸਲੀ, ਜਦੋਂ ਆਪ ਨੂੰ ਪਤਾ ਸੀ ਪਹਿਲਾਂ ਕਿਉਂਕਿ ਹਿੱਟ ਫਿਲਮ ਮੈਂ ਦੇਖ ਚੁੱਕੇ ਹਾਂ, ਬਟ ਕਿਉਂਕਿ ਜਦੋਂ ਤੱਕ ਤੁਸੀਂ ਪ੍ਰਮੋਸ਼ਨ ਦੇ ਵਿੱਚ ਇਨਵੋਲਵ ਨਹੀਂ ਹੁੰਦੇ, ਜਾਂਦੇ ਨਹੀਂ, ਦੇਖਦੇ ਨਹੀਂ ਕਿ ਔਨ ਗਰਾਊਂਡ ਕਰੇਜ਼ ਕਿੱਦਾਂ ਦਾ।
ਜੀ।
ਤੁਸੀਂ ਇਹਦੇ ਬਾਰੇ ਸਿਰਫ ਸੁਣ ਰੱਖਿਆ ਸੀ ਕਿ ਹਾਂ ਬਈ ਇਹਦਾ ਕਰੇਜ਼ ਇੱਦਾਂ ਦਾ ਹੁੰਦਾ। ਸੋ ਫਸਟ ਹੈਂਡ ਐਕਸਪੀਰੀਅੰਸ ਮੈਨੂੰ ਹੁਣ ਮਿਲ ਰਿਹਾ ਜਦੋਂ ਮੈਂ ਪ੍ਰਮੋਸ਼ਨਸ ਤੇ ਜਾਂਦਾ, ਔਨ ਗਰਾਊਂਡ ਜਾਂਦੇ ਹੋ ਤੁਸੀਂ, ਤੁਸੀਂ ਲੋਕਾਂ ਦੇ ਵਿੱਚ ਕਰੇਜ਼ ਦੇਖਦੇ ਹੋ, ਲੋਕਾਂ ਦੀਆਂ ਅੱਖਾਂ ਦੇ ਵਿੱਚ ਪਿਆਰ ਦੇਖਦੇ ਹੋ, ਕਿਵੇਂ ਤੁਹਾਡੇ ਲਈ ਖੜੇ ਉਹ ਨਾਅਰੇ ਮਾਰ ਰਹੇ ਨੇ ਇਹ ਦੇਖਦੇ ਹੋ, ਤੇ ਇਹ ਦੇਖ ਕੇ ਮੈਂ ਓਵਰਵੈਲਮਿੰਗ ਐਕਸਪੀਰੀਅੰਸ ਸੀ ਮੇਰੇ ਵਾਸਤੇ। ਮੈਂ ਬਹੁਤ ਮਤਲਬ ਇੱਕ ਤਰ੍ਹਾਂ ਨਾਲ ਖੁਸ਼ੀ ਵੀ ਹੋਈ, ਦੂਜਾ I felt so blessed ਕਿ ਯਾਰ ਮੈਂ ਇਸ ਫਿਲਮ ਦਾ ਪਾਰਟ ਬਣਨ ਜਾ ਰਿਹਾ ਤੇ ਇਹ ਆਡੀਅੰਸ ਜਿਹੜੀ ਇੰਨਾ ਪਿਆਰ ਕਰਦੀ ਹੈ ਉਹਨੂੰ ਵੇਖ ਕੇ ਮੈਂ ਥੋੜਾ ਨਰਵਸ ਵੀ ਹੋ ਗਿਆ ਕਿ ਇਹ ਹੁਣ ਮੈਨੂੰ ਸਕਰੀਨ ਤੇ ਦੇਖਣ ਆਉਣਗੇ ਤੇ ਇਹਨਾਂ ਨੇ ਪਹਿਲੀ ਵਾਰ ਦੇਖਣਾ ਮੈਨੂੰ।
ਮੋਸਟਲੀ ਦੇਖਦੇ ਸੀ ਜਦੋਂ 2015 ਦੇ ਵਿੱਚ gandhi 1 ਆਈ ਸੀ ਤਾਂ ਉਸ ਦੌਰਾਨ ਇੰਨਾ ਪ੍ਰਮੋਸ਼ਨ ਦਾ ਦੌਰ ਨਹੀਂ ਹੁੰਦਾ ਸੀ, ਇੰਨੀ ਫਿਲਮ ਪ੍ਰਮੋਟ ਨਹੀਂ ਕੀਤੀ ਜਾਂਦੀ ਸੀ, ਪਰ ਹੁਣ ਤਾਂ ਵੱਡੇ ਲੈਵਲ ਤੇ ਆਪਾਂ ਪ੍ਰਮੋਟ ਕਰ ਰਹੇ ਹਾਂ।
ਹਾਂ, ਮੈਂ ਉਹੀ ਕਹਿ ਰਿਹਾ ਕਿ ਇਹਨਾਂ ਲੋਕਾਂ ਨੇ ਜਿਹੜੇ ਆਲਰੇਡੀ ਇਹਨਾਂ ਸਾਰੇ ਕਿਰਦਾਰਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਇਹਨਾਂ ਸਾਰੇ ਐਕਟਰਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਉਹਨਾਂ ਨੇ ਪਹਿਲੀ ਵਾਰੀ ਮੈਨੂੰ ਦੇਖਣਾ। ਸੋ ਥੋੜੀ ਨਰਵਸਨੈਸ ਹੁੰਦੀ ਹੈ ਕਿ ਇੰਨੇ ਆਲਰੇਡੀ ਹਿੱਟ ਫਰੈਂਚਾਈਜ਼ੀ ਹੈ ਤੇ ਉਹਦੇ 'ਚ ਤੁਸੀਂ ਪਹਿਲੀ ਵਾਰ ਆਉਣ ਜਾ ਰਹੇ ਹੋ ਤੇ ਥੋੜੀ ਨਰਵਸਨੈਸ ਮੈਨੂੰ ਹੈਗੀ ਆ।
ਜੀ।
ਪਰ ਇਹ ਬਹੁਤ ਬ੍ਰਿਲੀਅੰਟ ਐਕਟਰ ਹੈ, ਬਹੁਤ ਖੂਬਸੂਰਤ ਕੰਮ ਕੀਤਾ ਇਹਨੇ, ਆਡੀਅੰਸ ਨੂੰ ਬਹੁਤ ਪਸੰਦ ਆਊਗਾ ਇਹਦਾ ਕੰਮ, ਕਿਉਂਕਿ ਪਹਿਲਾਂ ਵੀ ਇਹ ਆਪਦਾ ਸਾਬਤ ਕਰ ਚੁੱਕਿਆ ਕੰਮ, ਬਾਲੀਵੁੱਡ 'ਚ ਅੱਛਾ ਪ੍ਰੋਜੈਕਟ ਕੀਤੇ ਨੇ ਤੇ ਬਹੁਤ ਖੂਬਸੂਰਤ ਅਦਾਕਾਰ ਹੈ ਸਾਡਾ, ਬਹੁਤ ਵੈਲ ਟ੍ਰੇਨਡ ਜਿਹਨੂੰ ਕਹਿੰਦੇ ਨੇ ਐਕਟਰ ਹੈ।
Thank you Bhai, thank you, thank you.
Lucky ਭਾਜੀ, ਕੀ ਕਹਿਣਾ ਚਾਹੋਗੇ? ਤਿੰਨ ਮੂਵੀਜ਼ ਹੋ ਚੁੱਕੀਆਂ ਨੇ GANDHI ਦੀਆਂ ਹੀ, ਤੀਸਰਾ ਪਾਰਟ ਆਉਣ ਜਾ ਰਿਹਾ, ਤੁਹਾਡਾ ਐਕਸਪੀਰੀਅੰਸ ਕੀ ਕਹਿ ਰਿਹਾ ਤੇ ਪ੍ਰਮੋਸ਼ਨ ਦੌਰਾਨ ਕਿੰਨਾ ਕੁ ਪਿਆਰ ਹੈ ਜਿਹੜਾ ਤੁਹਾਨੂੰ ਮਿਲ ਰਿਹਾ ਹੈ?
ਜੀ। ਐਕਸਪੀਰੀਅੰਸ ਤਾਂ ਜੀ ਸਾਡਾ ਸੇਮ ਹੀ ਹੈ ਜੋ Navdeep ਵੀਰੇ ਨੇ ਦੱਸਿਆ ਨਾ, ਇੱਦਾਂ ਵੀ ਇੱਦਾਂ ਸ਼ੁਰੂ ਕਿਵੇਂ ਜਰਨੀ ਹੋਈ, ਕਿੱਦਾਂ ਇੱਕ ਦੂਜੇ ਨਾਲ ਪਿਆਰ ਹੋਇਆ, ਵਧੀਆ ਹਨਾ।
ਮਾਈਕ ਨਹੀਂ ਇਦਾਂ, ਆਹ ਹੱਥ ਨਾਲ ਇਦਾਂ ਦਾ ਕਰ।
ਆਹ ਤੇ ਤੇਰੇ ਨੂੰ ਦੱਸਿਆ ਮੈਂ ਤੈਨੂੰ, ਹਾਂ ਉਧਰਲਾ ਰੱਖ ਲਾ।
ਕਦੇ ਇੱਦਾਂ ਦੇ ਉਹ ਹੋਇਆ ਨਹੀਂ ਨਾ।
ਨਹੀਂ, ਉਹ ਨਾਲ ਨਾਲ ਇਦਾਂ ਕਰ ਸਕਦੇ ਹੋ ਕੰਟੀਨਿਊ।
ਹਾਂਜੀ ਹਾਂਜੀ, ਹਾਂ, ਤੇ
ਤੁਸੀਂ ਉਹ ਹੱਥ ਨਾਲ ਇਦਾਂ ਦਾ ਕਰਦੇ ਹੋ, ਮੈਂ ਇਧਰ ਮਾਈਕ
ਉਹਦਾ ਜੈਸਚਰ ਹੈ ਨਾ ਉਧਰੋਂ ਆਉਣਾ ਜਿਹੜਾ, ਉਹ ਫਿਰ ਆਡੀਅੰਸ ਵੇਟ ਕਰ ਰਹੀ ਹੈ ਨਾ, ਤਾਂ
ਇੱਕ ਦੂਜੇ ਨਾਲ ਚਲੋ ਪਿਆਰ ਵਧੀਆ ਹੋਇਆ ਹੈ ਨਾ, ਇੱਕ ਯਾਰੀ ਦੋਸਤੀ ਗੂੜ੍ਹੀ ਹੋਈ, ਅਸੀਂ ਪਹਿਲਾਂ ਤੋਂ ਹੀ ਜਾਣਦੇ ਸੀ ਇੱਕ ਦੂਜੇ ਨੂੰ।
ਜੀ
ਸੋ ਤੇ ਜਦੋਂ ਅਸੀਂ ਐਕਟ ਕਰ ਦਿਆਂਗੇ ਸ਼ੂਟ ਦੌਰਾਨ ਹੈ ਨਾ, ਇੱਕ ਦੂਜੇ ਨਾਲ ਪਤਾ ਹੀ ਨਹੀਂ ਲੱਗਦਾ ਹੈਗਾ ਤੇ ਕੋਈ ਹੈਜੀਟੇਸ਼ਨ ਵਗੈਰਾ ਨਹੀਂ ਹੁੰਦੀ ਹੈਗੀ।
ਜੀ।
ਤੇ ਬਾਕੀ ਆਡੀਅੰਸ ਨੇ ਤਾਂ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ, ਸੋਚਿਆ ਹੀ ਨਹੀਂ ਸੀਗਾ ਵੀ ਇੰਨਾ ਉਹ ਹੋ ਜਾਊਗਾ। ਤੇ ਆ ਹੁਣ ਜਦੋਂ ਪ੍ਰਮੋਸ਼ਨ 'ਤੇ ਜਾਂਦੇ ਹਾਂ ਤੇ ਬਹੁਤ
ਚੀਕਾਂ ਵੱਜਦੀਆਂ ਨੇ, ਕੂਕਾਂ ਵੱਜਦੀਆਂ ਨੇ ਬਹੁਤ ਜ਼ਿਆਦਾ।
ਤੇ ਕਈ ਵਾਰ ਤਾਂ ਨਿਕਲਣਾ ਹੀ ਉਹ ਹੋ ਜਾਂਦਾ ਵੀ ਕਿਸੇ ਨੂੰ ਜਵਾਬ ਵੀ ਨਹੀਂ ਦਿੱਤਾ ਜਾਂਦਾ ਵੀ ਹਾਂ ਯਾਰ ਕੋਈ ਛੁੱਟ ਨਾ ਜਾਵੇ ਕੋਈ ਪਿਕ ਕਰਾਉਣ ਤੋਂ, ਹੈ ਨਾ। ਜੇ ਆਪਾਂ ਨੂੰ ਪਿਆਰ ਕਰਦੇ ਨੇ ਤਾਂ ਹੀ ਆਉਂਦੇ ਨੇ ਉਹ, ਸੋ ਬਹੁਤ ਜ਼ਿਆਦਾ ਪਿਆਰ ਕਰਦੇ।
Lucky ਭਾਜੀ, ਮੇਰੇ ਦਿਲ ਦੇ ਵਿੱਚ ਪਰਸਨਲੀ ਇੱਕ ਸਵਾਲ ਆ ਰਿਹਾ, ਤੁਹਾਨੂੰ ਫਨੀ ਕਿਰਦਾਰ ਦੇ ਵਿੱਚ ਵੀ ਦੇਖਿਆ, ਵਿਲਨ ਦੇ ਵਿੱਚ ਵੀ, ਪਰ ਐਜ਼ ਪਰਸਨਲ ਮੈਂ ਤੁਹਾਨੂੰ ਅੱਜ ਮਿਲ ਰਹੀ ਹਾਂ ਫਸਟ ਟਾਈਮ, ਤਾਂ ਮੈਨੂੰ ਮਿਲ ਕੇ ਜਦੋਂ ਪ੍ਰੈਸ ਕਾਨਫਰੰਸ ਸਟਾਰਟ ਹੋਈ ਸੀ ਨਾ, ਤੇ ਉਦੋਂ ਜਦੋਂ ਤੁਸੀਂ ਬੋਲਣਾ ਸਟਾਰਟ ਕੀਤਾ ਸੀ, ਮੈਂ ਕਿਹਾ ਇਹ ਤਾਂ ਐਕਚੁਅਲੀ ਵਿਲਨ ਲੱਗਦੇ ਨੇ, ਆਵਾਜ਼ ਤੋਂ ਹੀ ਵਿਲਨ ਲੱਗਦੇ।
ਨਹੀਂ ਮੈਨੂੰ ਵੀ
Is very ਸ਼ਾਈ ਯਾਰ, ਸਾਡਾ ਇੰਨਾ ਸ਼ਰਮੀਲਾ ਜਿਹਾ ਮੁੰਡਾ ਹੈ।
ਵਿਲਨ ਇਨ ਦਾ ਸੈਂਸ ਇੱਕ ਦੇਖਣੀ ਹੁੰਦੀ ਹੈ ਨਾ ਕਿ ਤੁਹਾਡੀ ਦੇਖਣ 'ਚ ਲੁੱਕ ਤੁਹਾਡੀ ਉਹ ਹੈ ਐਕਸ਼ਨ ਵਾਲੀ।
ਹਾਂਜੀ, ਤੇ ਮੈਨੂੰ ਵੈਸੇ ਵੀ ਜ਼ਿਆਦਾ ਯਾਨੀ ਵਿਲਨ ਦੇ ਕਰੈਕਟਰ ਕਰਨਾ ਪਸੰਦ ਹੈ, ਬਟ ਹਜੇ ਕੋਈ ਇੱਦਾਂ ਮਿਲ ਨਹੀਂ ਲੱਗੇ ਹੈਗੇ। ਹੁਣ ਦੇਖੋ ਕਦੋਂ ਮੌਕਾ ਮਿਲਦਾ।
ਕਰਾਉਂਦੇ ਆ।
ਚਲੋ, ਫਿਲਮ ਦੇ ਵਿੱਚ ਯਾਰੀ ਦਿਖਾਈ ਗਈ ਹੈ, ਇੱਕ ਬੇਮਿਸਾਲ ਯਾਰੀ ਜਿਹੜੀ ਹੈ। ਅੱਜ ਕੱਲ੍ਹ ਦਾ ਟਾਈਮ ਵੀ ਆਪਾਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਟਾਈਮ ਹੈ, ਯਾਰੀ ਜਿਹੜੀ ਹੈ ਤੁਹਾਨੂੰ ਪਿਓਰ ਨਹੀਂ ਮਿਲੇਗੀ, ਪਰ ਐਕਚੁਅਲ ਦੇ ਵਿੱਚ ਮੈਂ ਤੁਹਾਡੇ ਤਿੰਨਾਂ ਤੋਂ ਇਹ ਸਵਾਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਅਸਲ ਯਾਰੀ, ਪਿਓਰ ਯਾਰੀ ਕਿਹਨੂੰ ਮੰਨਦੇ ਹੋ?
ਦੇਖੋ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਯਾਰੀ ਹਮੇਸ਼ਾ ਪਿਓਰ ਹੀ ਹੁੰਦੀ ਹੈ, ਨਕਲੀ ਯਾਰੀ ਕਦੇ ਨਹੀਂ ਹੁੰਦੀ। ਇਹ ਸ਼ਬਦ ਹੀ ਗਲਤ ਹੈ।
ਬਟ ਅੱਜ ਕੱਲ੍ਹ ਦਿਖਾਵੇ ਨੂੰ ਵੀ ਯਾਰ ਜਿਹੜੇ ਨੇ ਕਹਿ ਦਿੰਦੇ ਨੇ ਕਿ ਹਾਂ ਇਹ ਮੇਰਾ ਯਾਰ ਹੈ, ਬਟ ਐਕਚੁਅਲ 'ਚ ਉਹ ਤੁਹਾਡੇ ਨਾਲ ਨਹੀਂ ਖੜਦਾ ਜਦੋਂ ਤੁਹਾਡੇ ਤੇ ਮੁਸੀਬਤ।
ਉਸੇ ਗੱਲ 'ਤੇ ਆ ਰਿਹਾ ਮੈਂ। ਜਿਹੜਾ ਯਾਰ ਹੈ ਜੀ, ਉਹ ਹਮੇਸ਼ਾ ਤੁਹਾਡੇ ਨਾਲ ਹੈ। ਜਿਹੜਾ ਨਹੀਂ ਹੈਗਾ ਉਹਨੂੰ ਤੁਹਾਨੂੰ ਯਾਰ ਕਹਿਣ ਦੇ ਮੈਨੂੰ ਨਹੀਂ ਲੱਗਦਾ ਵੀ ਉਹ ਯਾਰ ਹੈ ਹੀ ਨਹੀਂ ਗਾ ਜਿਹੜਾ ਖੜਦਾ ਨਹੀਂ ਨਾਲ। ਤਾਂ ਇਹ ਚੀਜ਼ਾਂ ਨਾ ਤੁਸੀਂ ਪੈਮਾਨੇ ਰੱਖਣੇ ਮਤਲਬ ਮੈਨੂੰ ਲੱਗਦਾ ਠੀਕ ਨਹੀਂ ਹੈਗੇ ਯਾਰੀ 'ਚ, ਵੀ ਯਾਰੀ ਦਾ ਕੋਈ ਪੈਮਾਨਾ ਹੋ ਹੀ ਨਹੀਂ ਸਕਦਾ ਨਾ। ਮੈਨੂੰ ਲੱਗਦਾ ਪਰਸਨਲੀ ਯਾਰੀ ਦਾ ਤਾਂ ਕੋਈ ਪੈਮਾਨਾ ਨਹੀਂ ਹੈਗਾ। ਤਾਂ ਜੇ ਤੁਸੀਂ ਪੈਮਾਨੇ ਦੀ ਤੋਲਤੀ ਹੋ, ਯਾਰੀ ਕਾਹਦੀ ਹੈ? ਯਾਰੀ 'ਚ ਤਾਂ ਨਿਛਾਵਰ ਹੋਣਾ ਹੁੰਦਾ ਨਾ ਸਾਰਾ ਕੁਛ ਹੀ। ਇਕੱਲਾ ਇਹ ਥੋੜ੍ਹੀ ਵੀ ਮੈਂ ਹਾਂ ਜੀ ਜੇ ਮੇਰੇ ਕੋਲ ਪੈਸੇ ਨੇ ਮੈਂ ਤੁਹਾਡੀ ਪੈਸੇ ਹੈਲਪ ਕੀਤੀ ਮੇਰੀ ਯਾਰੀ ਹੋ ਗਈ। ਨਾ ਨਾ ਨਾ, ਜੋ ਮੈਂ ਮੇਰਾ ਸਾਰਾ ਕੁਛ ਹੀ ਯਾਰ ਦਾ ਹੈਗਾ, ਯਾਰ ਤਾਂ ਯਾਰੀ ਤਾਂ ਉਹੀ ਹੋ ਸਕਦੀ ਹੈਗੀ। ਤਾਂ ਇਹਦੇ 'ਚ ਕੋਈ ਉਹ ਨਹੀਂ ਹੈਗਾ ਅਸਲੀ ਨਕਲੀ ਯਾਰੀ। ਮੈਨੂੰ ਲੱਗਦਾ ਅੱਜ ਕੱਲ੍ਹ ਵੀ ਯਾਰੀ ਐ ਨਹੀਂ ਹੈਗਾ ਵੀ ਅੱਜ ਕੱਲ੍ਹ ਯਾਰੀ ਦੇ ਪੈਮਾਨੇ ਬਦਲ ਗਏ।
ਗੱਲ ਇਹ ਹੋ ਗਈ ਵੀ ਹੁਣ ਥੋੜਾ ਸੋਸ਼ਲ ਮੀਡੀਆ ਆ ਗਿਆ, ਇਹਦੇ ਨਾਲ ਚੀਜ਼ਾਂ ਹੋਰ ਤਰ੍ਹਾਂ ਨਾਲ ਪੋਰਟਰੇਟ ਹੋਣ ਲੱਗ ਗਈਆਂ ਨੇ। ਤਾਂ ਯਾਰੀ ਯਾਰੀ ਹਮੇਸ਼ਾ ਸਦੀਆਂ ਤੋਂ ਉਹੀ ਰਹੀ ਹੈ ਤੇ ਅੱਗੇ ਵੀ ਮੈਨੂੰ ਲੱਗਦਾ ਯਾਰੀ ਹਮੇਸ਼ਾ ਹੀ ਕਾਇਮ ਰਹੂਗੀ, ਇਹ ਨਹੀਂ ਕਦੇ।
ਯਾਰੀ ਡੈਫੀਨੇਸ਼ਨ ਉਹੀ ਰਹਿਣੀ ਆ। ਬਾਕੀ ਜਿਹੜੀ ਇੱਕ ਤੂੰ ਦੱਸਦਾ ਹੁੰਨਾ ਗਾ, ਉਹ ਵੀ ਹਾਂ, ਉਹ ਜ਼ਰੂਰੀ ਹੈ, ਉਹ ਪ੍ਰੋਪਰ ਯਾਰੀ ਦੀ ਉਹ।
ਦੇਖੋ, ਮੈਂ ਵੀ ਇਹ ਗੱਲ ਕਿਤੋਂ ਬਹੁਤ ਕਿਸੇ ਉਹਨਾਂ ਤੋਂ ਸੁਣੀ ਸੀ, ਕੋਈ ਵਧੀਆ ਇੰਟੈਲੈਕਟ ਬੰਦੇ ਸੀਗੇ, ਉਹਨਾਂ ਨੇ ਯਾਰੀ ਦੀ ਐਗਜ਼ਾਮਪਲ ਦਿੱਤੀ ਸੀ।
ਸਿਆਣੇ ਪਰਸਨ,
ਕਹਿੰਦੇ ਵੀ ਦੋਸਤ ਕੀ ਹੁੰਦਾ ਇੱਕ, ਉਹ ਕਹਿੰਦੇ ਵੀ ਦੋਸਤ ਉਹ ਹੈ, ਦੋ ਸੱਚ ਜਦੋਂ ਮਿਲਦੇ ਨੇ ਤਾਂ ਇੱਕ ਦੋਸਤ ਬਣਦਾ। ਦੋ ਸੱਤ ਦੋਸਤ, ਤਾਂ ਸੱਚ ਹੈ ਉਹੀ ਦੋਸਤ ਹੈ। ਤਾਂ ਸੱਚਾਈ ਹੈਗੀ ਜੇ ਤੁਹਾਡੀ ਦੋਸਤੀ 'ਚ ਉਹ ਪੱਕੀ ਹੈਗੀ, ਤਾਂ ਝੂਠ ਜਾਂ ਫਰੇਬ ਜਾਂ ਧੋਖਾ ਸ਼ਬਦ ਹੀ ਨਹੀਂ ਹੈਗੇ ਦੋਸਤੀ 'ਚ, ਇਹ ਹੋ ਹੀ ਨਹੀਂ ਸਕਦਾ ਯਾਰੀ 'ਚ।
ਇਹ ਹੋ ਹੀ ਨਹੀਂ ਸਕਦਾ ਉਹ 'ਚ।
ਬਹੁਤ ਖੂਬਸੂਰਤ ਗੱਲ ਕਹੀ ਹੈ ਤੁਸੀਂ ਬਿਲਕੁਲ, ਕਿਉਂਕਿ ਅੱਜ ਕੱਲ੍ਹ ਬਹੁਤ Lucky ਹੁੰਦੇ ਨੇ ਉਹ ਲੋਕ ਜਿਨ੍ਹਾਂ ਕੋਲ ਅਸਲ ਯਾਰੀ, ਅਸਲ ਦੋਸਤੀ ਹੈਗੀ ਹੈ।
ਹਾਂ, Lucky ਹੈ ਜੀ, ਅਸੀਂ ਇਹਦੇ ਕੋਲ ਹੈਗੇ ਨੇ, ਵੈਸੇ ਵੀ Lucky ਹੈ।
ਨਾਮ ਹੀ Lucky ਹੈ ਭਾਜੀ, ਮੇਰਾ ਤੇ ਨਾਂ ਹੀ Lucky.
ਹਾਂ,
Lucky, ਅਸੀਂ ਇਹਦੇ ਨਾਲ ਆ, ਇਸ ਲਈ ਬਹੁਤ ਖੁਸ਼ਕਿਸਮਤ ਹੈ Lucky, ਇਹਨੂੰ ਸਾਡੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ।
ਖੁਸ਼ਕਿਸਮਤ ਉਹ ਨੇ ਜੋ ਖੁਦ Lucky ਨੇ।
ਉਹ
ਸਕਰੀਨ ਦੇ ਉੱਤੇ ਤੁਹਾਡੀ ਯਾਰੀ ਦੇਖਣ ਨੂੰ ਮਿਲੀ ਹੈ, ਪਰ ਐਕਚੁਅਲ ਦੇ ਵਿੱਚ ਦੇਖਿਆ ਜਾਵੇ, ਐਕਚੁਅਲ ਦੇ ਵਿੱਚ ਵੀ ਜਾਂ ਸ਼ੂਟਿੰਗ ਦੌਰਾਨ ਜਾਂ ਰੀਅਲ ਜ਼ਿੰਦਗੀ ਦੇ ਵਿੱਚ, ਅਸਲ ਲਾਈਫ ਦੇ ਵਿੱਚ ਵੀ ਕੀ ਤੁਹਾਡੀ ਯਾਰੀ ਇਸ ਤਰ੍ਹਾਂ ਦੀ ਹੈ?
ਅਸੀਂ ਜਿਹੜੀਆਂ ਵੀ ਗੱਲਾਂ ਕਰ ਰਹੇ ਹਾਂ ਹੁਣ, ਇੱਕ ਦੂਜੇ ਦੇ ਟੰਗ ਖਿੱਚ ਰਹੇ ਹਾਂ, ਜੋ ਵੀ ਕਰ ਰਹੇ ਹਾਂ, ਮੇਰੇ ਖਿਆਲ 'ਚ ਇੱਥੋਂ ਤੁਹਾਨੂੰ ਪਤਾ ਲੱਗ ਜਾਣਾ ਚਾਹੀਦਾ ਵੀ ਹਾਂ, ਸਾਡਾ ਪਰਸਨਲ ਲੈਵਲ ਤੇ ਕਿੱਦਾਂ ਦਾ ਇੱਕ ਦੂਜੇ ਨਾਲ ਬਿਹੇਵੀਅਰ ਹੈ ਸ਼ੁਰੂ ਤੋਂ। 17-18 ਸਾਲ, 17-18 ਸਾਲ ਦੀ ਐਸੋਸੀਏਸ਼ਨ ਹੈ ਸਾਡੀ।
ਅਸੀਂ ਬਹੁਤ ਹਾਂ ਪੁਰਾਣੇ ਦੋਸਤ ਹਾਂ ਜੀ, 17-18 ਸਾਲ ਹੋ ਗਏ ਸਾਨੂੰ। ਅਸੀਂ ਕਾਲਜ ਲੈਵਲ ਵੇਲੇ ਤੋਂ ਹੀ ਜਾਣਦੇ ਹਾਂ ਸਾਰੇ ਇੱਕ ਦੂਸਰੇ ਨੂੰ। ਸਾਡਾ ਡਿਸਟ੍ਰਿਕਟ ਇੱਕੋ ਹੀ ਹੈ, ਅਸੀਂ ਸਕੂਲ ਲੈਵਲ ਤੋਂ ਜਾਣਦੇ ਹਾਂ।
ਆਪਾਂ ਸਕੂਲ ਲੈਵਲ ਦੇ
ਇਹਨਾਂ ਨੂੰ ਕਾਲਜ ਲੈਵਲ 'ਚ ਹੋਇਆ ਸੀਗਾ ਜਾਣ ਪਛਾਣ ਸਾਡੀ, ਤਾਂ ਫਿਰ
ਕਾਲਜ ਲੈਵਲ 'ਚ ਇਹਨਾਂ ਨਾਲ ਪਿਆਰ ਮੁਹੱਬਤ ਹੋ ਗਿਆ ਸੀ, ਇਸ਼ਕ ਹੋ ਗਿਆ ਸੀ।
ਹਾਂ, ਤੇ ਉਦੋਂ ਦਾ ਕਾਇਮ ਹੈ ਇਹ, ਤੇ ਪਰਮਾਤਮਾ ਦੀ ਕਿਰਪਾ
ਆਹੋ, ਉਦੋਂ ਦਾ ਆਈ ਹੈ।
ਅੱਲੜ
ਇਦਾਂ ਹੀ ਬਣਿਆ ਰਹੇ।
ਅਲੜ
ਅੱਲੜ ਉਮਰੇ ਹੋ ਗਏ।
ਅੱਲੜੇ ਮੇਰੇ ਪਿਆਰ ਹੋਇਆ ਹੋਇਆ ਇਹ ਰਹੂਗਾ।
ਇਹ ਰਹਿੰਦੀਆਂ, ਇਹ ਹੱਡਾਂ ਨਾਲ ਹੀ ਜਾਓ ਹੁਣ।
ਦੇਵ ਖਰੋੜ ਦੀ ਯਾਰੀ ਦੇਖਣ ਨੂੰ ਮਿਲੀ ਹੈ ਇਹਦੇ ਵਿੱਚ, ਫਿਲਮ ਦੇ ਵਿੱਚ ਟ੍ਰੇਲਰ ਵੇਖਿਆ, ਬਹੁਤ ਸੋਹਣਾ ਟ੍ਰੇਲਰ, ਪਿਆਰ ਵੀ ਬਹੁਤ ਜਿਹੜਾ ਹੈ ਪੰਜਾਬੀਆਂ ਦਾ ਇਸ ਟ੍ਰੇਲਰ ਨੂੰ ਮਿਲ ਰਿਹਾ ਹੈ। ਉਹਦੇ ਵਿੱਚ ਦੇਖਿਆ ਕਿ ਟ੍ਰੇਲਰ ਦੇ ਵਿੱਚ ਇੱਕ ਡਾਇਲੋਗ ਸੀਗਾ ਕਿ ਸਾਡੇ ਯਾਰ ਦੀ ਭਾਜੀ ਮੋੜਨ ਆਇਆ, ਹੈਨਾ?
ਹਾਂ,
ਤੇ ਉਹ ਡਾਇਲੋਗ ਸੀ ਕਿ ਅਸਲ ਦੇ ਵਿੱਚ ਵੀ ਯਾਰਾਂ ਨਾਲ ਖੜਦੇ ਹੋ?
ਬਿਲਕੁਲ ਜੀ, ਬਿਲਕੁਲ ਜੀ।
ਬਿਲਕੁਲ ਖੜਦੇ ਜੀ ਸਾਰੇ ਇੱਕ ਦੂਸਰੇ ਦੇ। ਅਸੀਂ ਚਲੋ ਉਹ ਚੀਜ਼ਾਂ ਗਿਣਾਉਣੀਆਂ ਠੀਕ ਨਹੀਂ ਹੁੰਦੀਆਂ ਵੀ ਕਿੱਥੇ ਕਿੱਥੇ ਖੜ੍ਹੇ ਹਾਂ ਅਸੀਂ, ਪਰ ਸਾਰੇ ਜਾਣੇ ਇੱਕ ਦੂਜੇ ਤੇ ਜਾਨ ਵਾਰਦੇ ਨੇ। ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਕਹਿਣ ਦੀ ਲੋੜ ਨਹੀਂ ਹੁੰਦੀ, ਇਨਕਲੂਡਡ ਦੇਵਵੀਰ ਸਾਰੇ, ਮਤਲਬ ਕੋਈ ਉਹ ਨਹੀਂ ਹੈ।
ਸਾਡੇ
ਯਾਰ ਦੋਸਤ ਤਾਂ ਉਹੀ ਹੈ ਨਾ, ਜੇ ਇਹਨੂੰ ਕੋਈ ਪ੍ਰੋਬਲਮ ਹੈ ਪੁੱਛਣਾ ਥੋੜ੍ਹੀ ਪੈ ਜਾਊਗਾ, ਜੇ ਪੁੱਛਣਾ ਹੀ ਪੈ ਗਿਆ ਜਾਂ ਉਹਨੂੰ ਦੱਸਣਾ ਹੀ ਪੈ ਗਿਆ।
ਖੁਸ਼ ਬਹੁਤ ਹੁੰਦੇ ਨੇ, ਇੱਕ ਦੂਜੇ ਲਈ ਖੁਸ਼ ਬਹੁਤ ਹੁੰਦੇ ਨੇ। ਮੈਂ ਸਾਡੇ ਸਾਰਿਆਂ 'ਚ ਇਹ ਵੇਖਿਆ, ਸਾਡੇ ਸਾਰੇ ਗਰੁੱਪ 'ਚ ਸਾਡਾ, ਜਿਹੜੇ ਇੱਥੇ ਨਹੀਂ ਵੀ ਬੈਠੇ, ਮੈਂ ਉਹਨਾਂ ਦੀ ਵੀ, ਸਾਡੇ ਉਹ ਸਾਰੇ ਗਰੁੱਪ ਦੀ ਗੱਲ ਕਰੂੰਗਾ ਕਿ ਇੱਕ ਦੂਜੇ ਵਾਸਤੇ ਖੁਸ਼ ਬਹੁਤ ਹੁੰਦੇ ਨੇ। ਜੇ ਕਿਸੇ ਨੂੰ ਕੋਈ ਕੁਝ ਅਚੀਵ ਕਰ ਰਿਹਾ ਨਾ, ਤਾਂ ਉਹ ਉਹਨਾਂ ਨੂੰ ਇਹ ਲੱਗ ਰਿਹਾ ਮੇਰੀ ਅਚੀਵਮੈਂਟ ਹੈ ਇਹ, ਐਦਾਂ ਫੀਲ ਕਰਦੇ ਆ।
ਤੁਸੀਂ ਇਹ ਬਹੁਤ ਅੱਛੀ ਗੱਲ ਕਹੀ ਹੈ Dhanveer ਨੇ।
ਬਹੁਤ ਘੱਟ ਦੋਸਤ ਹੁੰਦੇ ਆ।
ਤੁਸੀਂ ਆਪਦੇ ਆਪ ਨੂੰ ਪਰਖ ਸਕਦੇ ਹੋ ਵੀ ਮੈਂ ਉਹਦਾ ਦੋਸਤ ਜਾਂ ਯਾਰ ਹਾਂ ਜਾਂ ਨਹੀਂ, ਜਦੋਂ ਉਹਦੀ ਅਚੀਵਮੈਂਟ ਆ ਕੋਈ, ਜੇ ਤੁਹਾਨੂੰ ਅੰਦਰੋਂ ਖੁਸ਼ੀ ਹੋ ਰਹੀ ਹੈ ਤਾਂ ਤੁਸੀਂ ਸਮਝ ਲਓ ਉਹਦੇ ਸੱਚੇ ਯਾਰ ਹੋ। ਜੇ ਤੁਸੀਂ ਅੰਦਰੋਂ ਤਕਲੀਫ ਮਹਿਸੂਸ ਕਰ ਰਹੇ ਹੋ ਵੀ ਯਾਰ ਉਹ ਚੜ੍ਹਾਈ ਕਰੀ ਜਾਂਦਾ, ਉਹਨੇ ਆਹ ਕਰ ਲਿਆ, ਤੁਸੀਂ ਸਮਝ ਲਓ ਉਹਦੇ ਯਾਰ ਨਹੀਂ ਹੈਗੇ, ਤਾਂ ਤੁਸੀਂ ਉਹ ਉੱਧਰ ਨੂੰ ਨਾ ਜਾਓ, ਤੁਸੀਂ ਧੋਖਾ ਨਾ ਦਿਓ ਉਹਨੂੰ, ਤੁਸੀਂ ਦੋਸਤ ਨਹੀਂ ਉਹਦੇ।
ਹਾਂ ਹਾਂ, ਇਹ ਸਾਰਿਆਂ 'ਚ ਹੀ ਦੇਖ ਲਿਆ ਮੈਂ। ਈਵਨ ਇਸ ਫਿਲਮ ਦੇ ਦੌਰਾਨ ਵੀ, ਸ਼ੂਟ ਦੇ ਦੌਰਾਨ ਵੀ ਮੈਂ ਇੱਕ ਚੀਜ਼ ਦੇਖੀ ਕਿ ਇੱਕ ਦੂਜੇ ਦੇ ਸੋਹਣੇ ਸ਼ਾਟ ਤੇ ਸਾਰੇ ਖੁਸ਼ ਹੁੰਦੇ ਨੇ ਤੇ ਸਾਰੇ ਚਾਹੁੰਦੇ ਨੇ ਕਿ ਉਹ ਵਧੀਆ ਕਰੇ। ਹਰ ਕੋਈ ਇੱਕ ਦੂਜੇ ਲਈ ਚਾਹੁੰਦਾ ਕਿ ਉਹ ਵਧੀਆ ਕਰੇ। ਇਹ ਦੋਸਤੀ ਦੀ ਬਹੁਤ ਵੱਡੀ ਮਿਸਾਲ ਹੈ ਇੱਕ ਤਰ੍ਹਾਂ ਨਾਲ, ਕਿਉਂਕਿ ਨਾਰਮਲੀ ਤੁਸੀਂ ਦੇਖਦੇ ਹੋ ਕਿ ਹਰ ਐਕਟਰ ਨੂੰ ਆਪਦੀ ਟੈਨਸ਼ਨ ਪਈ ਹੁੰਦੀ ਹੈ, ਉਹ ਦੂਜੇ ਦੀ ਫਿਕਰ ਨਹੀਂ ਹੁੰਦੀ ਕੁਝ। ਪਰ ਇੱਥੇ ਆਪਦੀ ਟੈਨਸ਼ਨ ਛੱਡ ਕੇ ਹੁੰਦਾ ਵੀ ਚੱਲ ਯਾਰ ਪਹਿਲਾਂ ਇਹਦਾ ਸੀਨ ਹੈ, ਇਹ ਵਧੀਆ ਹੋਣਾ ਚਾਹੀਦਾ। ਕਿਊਜ਼ ਦੇਣ ਤੋਂ ਲੈ ਕੇ ਸਾਰੀਆਂ ਚੀਜ਼ਾਂ ਕਰਨ ਤੱਕ ਸਾਰੇ ਇੱਕ ਦੂਜੇ ਨੂੰ ਵਧੀਆ ਐਕਟਿੰਗ ਕਰਵਾਉਣ ਤੱਕ ਤੁਲੇ ਹੁੰਦੇ ਆ ਵੀ ਯਾਰ ਇਹਦਾ ਸੀਨ ਵਧੀਆ ਹੋਣਾ ਚਾਹੀਦਾ, ਉਹਦੇ ਲਈ ਖੁਸ਼ ਹੁੰਦੇ ਨੇ। ਸੋ ਇਹ ਦੋਸਤੀ ਦੀ ਇੱਕ ਬਹੁਤ ਸੋਹਣੀ ਮਿਸਾਲ ਹੈ ਮੇਰੇ ਖਿਆਲ 'ਚ।
ਆ ਵੀ ਦੇਖੋ, ਆ ਮੈਂ ਹੁਣ ਮੈਂ ਫੜ ਕੇ ਰੱਖਿਆ, ਇਹ
ਹਾਂ, ਮਾਈਕ ਫੜਿਆ।
ਮੈਂ ਕਹਿ ਰਹੀ ਹਾਂ, ਮੇਰੀ ਡਿਊਟੀ ਤੁਸੀਂ ਨਿਭਾ ਰਹੇ ਹੋ।
ਵੱਡੀ ਮਿਸਾਲ ਕਿਉਂ?
ਕਿੰਨਾ Lucky ਆ ਉਹ, ਕਿੰਨਾ Lucky ਆ,
ਦੇਵ ਸਾਡੇ ਵਿਚਕਾਰ ਨਹੀਂ ਹੈ ਫਿਲਹਾਲ, ਉਹਨਾਂ ਬਾਰੇ ਇੱਕ ਸਵਾਲ ਕਰਨਾ ਚਾਹੁੰਦੀ ਹਾਂ। ਮੈਂ ਨਾ ਪਿੱਛੇ ਪੋਸਟਰ ਵੀ ਦੇਖ ਰਹੀ ਹਾਂ, ਦੇਵ ਦੀਆਂ ਅੱਖਾਂ ਦੇ ਵਿੱਚ ਐਕਸ਼ਨ ਨਜ਼ਰ ਆ ਰਿਹਾ ਹੈ ਕਿ ਅਸਲ ਦੇ ਵਿੱਚ ਦੇਵ ਇਦਾਂ ਦਾ ਗੁੱਸੇ ਵਾਲਾ ਹੈ, ਐਕਸ਼ਨ ਵਾਲਾ ਹੈ ਕਿ ਰਿਐਲਿਟੀ 'ਚ ਕਿੱਦਾਂ ਦਾ? ਮੈਂ ਐਕਚੁਅਲ ਜਾਨਣਾ
ਇਹ ਦੱਸ ਸਕਦੇ ਨੇ ਜ਼ਿਆਦਾ।
ਨਹੀਂ ਦੇਖੋ, ਮੈਂ ਜਿੱਥੇ ਤੱਕ ਮੈਂ ਦੇਵ ਵੀਰ ਨੂੰ ਜਾਣਦਾ, ਉਹ ਇੱਦਾਂ ਦੇ ਨਹੀਂ ਹੈਗੇ ਵੀ ਇਨਸਾਨ ਵੀ ਗੁੱਸੇ ਗਾਸੇ ਵਾਲੇ, ਬੜੇ ਬੜੇ ਪਿਆਰੇ ਅਤੇ ਹੰਬਲ ਇਨਸਾਨ ਆ ਉਹ। ਉਹ ਹਮੇਸ਼ਾ ਹੀ ਮਤਲਬ ਉਹੀ ਗੱਲ ਆ, ਉਹ ਵੀ ਜਤਾਉਂਦਾ ਨਹੀਂ ਹੈਗਾ ਵੀ ਮੈਂ ਕੋਈ ਕਿਸੇ ਦੀ ਕੋਈ ਗੱਲ ਹੈਲਪ ਕਰਨੀ ਹੈ ਜਾਂ ਹੋਰ ਮੂਹਰੇ ਹੋ ਹੋ ਜੇ ਮੈਂ ਦੱਸਾਂ, ਇਹੋ ਜਿਹਾ ਨਹੀਂ ਹੈ। ਉਹ ਬਹੁਤ ਡੀਸੈਂਟ, ਸ਼ਾਂਤ, ਅਤੇ ਜੇ ਕੋਈ ਕੰਮ ਹੈ ਕਿਸੇ ਦਾ ਕਰਨਾ ਤਾਂ ਬਿਨਾਂ ਦੱਸੇ ਵੀ ਕਰ ਦਿੰਦਾ ਉਹ। ਵੀ ਕਿਸ ਮੰਨ ਲਓ Lucky ਨੂੰ ਕਹਿ ਦੇਣਾ, Lucky ਯਾਰ ਉਹਦਾ ਆਪਾਂ ਨੇ ਕਰਨਾ, ਤੂੰ ਦੱਸੀ ਨਾ, ਕਰ ਦੋ। ਕਿਉਂਕਿ ਇਹਦੇ ਨਾਲ ਬਹੁਤ ਕਿੱਸੇ ਜੁੜੇ ਨੇ Lucky ਨਾਲ, Lucky ਦੇਵ ਵੀਰ ਨਾਲ ਬਹੁਤ ਜ਼ਿਆਦਾ ਇਹਦਾ ਬਹੁਤ ਪਿਆਰ ਹੈ। ਅੱਛੇ ਤਰੀਕੇ ਨਾਲ ਇਹਦੇ ਵੀ ਕਈ ਮਸਲੇ, ਮੈਨੂੰ ਲੱਗਦਾ ਤੂੰ ਆਪ ਖੁਦ ਦੱਸੇ Lucky ਜ਼ਿਆਦਾ ਵਧੀਆ ਕਰ
ਚਾਹੁੰਦੀ, ਮੈਂ ਜਾਨਣਾ ਚਾਹੂੰਗੀ।
ਹਾਂ, ਇੱਕ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਇੱਕ ਤਾਂ ਵੀ ਇੱਦਾਂ ਗਾ ਵੀ
ਇੱਕ ਤਾਂ ਮਾਈਕ ਇੱਧਰ ਰੱਖੋ।
ਤੁਸੀਂ ਕਰੋ ਹੈਲਪ ਯਾਰ।
ਓਕੇ, ਹਾਂ ਹੁਣ ਤੁਹਾਡੇ, ਓ ਵੈਰੀ ਗੁੱਡ।
ਇਹ ਮੈਨੂੰ ਹੁਣ ਮੈਨੂੰ
ਹਾਂ, ਹੁਣ ਇੱਕ ਇਹ ਆ ਵੀ ਦੇਵ ਬਾਈ ਇੱਕ ਨਾ ਪਿਓਰ ਸੱਚੇ ਜੇ ਇਨਸਾਨ ਨੇ ਨਾ,
ਸਰ, ਹਾਂਜੀ ਸਰ।
ਤੇ ਕਹਿੰਦੇ ਜਿਹੜੀ ਗੱਲ ਹੁੰਦੀ ਹੈ, ਅਸੀਂ ਕਈ ਵਾਰੀ ਕਹਿੰਦੇ ਆ ਵੀ ਦੇਵ ਵੀਰੇ ਯਾਰ ਐਂ ਨਾ ਕਹੀਏ, ਕਹਿ ਦੇਣਾ।
ਬਣਾਵਟੀਪਨ ਨਹੀਂ ਹੈਗਾ ਬਿਲਕੁਲ ਵੀ, ਹਨਾ। ਜੋ ਉਹਨਾਂ ਦੇ ਦਿਲ 'ਚ ਹੈ ਉਹੀ ਮੂੰਹ 'ਤੇ ਹੈ, ਜੋ ਮੂੰਹ 'ਤੇ ਹੈ ਉਹੀ ਦਿਲ 'ਚ ਹੈ। ਕੋਈ ਬਣਾ ਕੇ ਜੇ ਕਿਸੇ ਪਰਸਨ ਦੇ ਸਾਹਮਣੇ ਉਹ ਆਪਦੇ ਆਪ ਨੂੰ ਸ਼ੋਅ ਨਹੀਂ ਕਰਦੇ ਹੈਗੇ ਕਦੇ ਵੀ।
ਇਨਕਲੂਡਡ ਅਸੀਂ, ਸਾਨੂੰ ਵੀ ਮੂੰਹ ਤੇ ਕਹਿ ਦਿੰਦੇ ਨੇ, ਇਹਦੀ ਕੋਈ ਗੱਲ ਹੈ, ਮੇਰੀ ਕੋਈ ਗੱਲ ਹੈ, ਮੂੰਹ ਤੇ ਕਹਿ ਦਿੰਦੇ ਨੇ।
ਹਾਂ ਹਾਂ, ਜੇ ਮੈਂ ਕੋਈ ਗਲਤ,
ਕੋਈ ਐ ਨਹੀਂ ਹੈਗਾ ਝਿਜਕ ਵਾਲੀ ਗੱਲ ਵੀ ਐ ਨਹੀਂ ਹੋਊ ਨਾ ਵੀ ਤੂੰ ਐ ਆਹ ਗਲਤੀ ਕੀਤੀ ਹੈ ਜਾਂ ਐ ਤੂੰ ਐ ਕਹਿੰਦਾ ਸੀ, ਸ਼ਰੇਆਮ ਮੂੰਹ ਤੇ।
ਹਾਂ, ਉਹ ਵੀ ਕੇਰਾਂ ਵੀ ਮੇਰੇ ਨਾਲ ਕੋਈ ਪ੍ਰੋਬਲਮ ਹੋ ਗਈ ਸੀ, ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਮੈਨੂੰ ਲੱਗਦਾ ਹੁਣ ਸਾਰਿਆਂ 'ਚ ਹੀ ਦੱਸੂ ਤੇ ਕਿ ਕੋਈ ਪ੍ਰੋਬਲਮ ਹੋ ਗਈ ਸੀ ਮੇਰੀ, ਹੈ ਨਾ, ਮੈਂ ਜਾਣੀ ਕਾਫੀ ਹੋ ਗਿਆ ਸੀਗਾ, ਉਹ ਮਸਲਾ ਹੋ ਗਿਆ ਸੀ, ਦਿਮਾਗ 'ਤੇ ਬਹੁਤ ਜ਼ਿਆਦਾ ਬੋਝ ਹੋਇਆ।
ਹਾਂ ਹਾਂ, ਦੱਸਣੀ ਚਾਹੀਦੀ ਹੈ। ਕੋਈ ਮਸਲਾ ਉਲਝ ਗਿਆ ਸੀ,
ਮੈਨੂੰ ਹੋਰ ਕੋਈ ਸੁੱਝਿਆ ਨਹੀਂ, ਮੈਂ ਬਾਈ ਨੂੰ ਫੋਨ ਕਰ ਲਿਆ, ਮੈਂ ਕਿਹਾ ਬਾਈ ਆਹ ਚੱਕਰ ਪੈ ਗਿਆ। ਬਾਈ ਨੇ ਕੁਛ ਨਹੀਂ ਪੁੱਛਿਆ ਵੀ ਕੀ ਗੱਲ ਹੈ, ਕੌਣ ਹੈ ਕੌਣ ਨਹੀਂ। ਮੈਨੂੰ ਕਹਿੰਦੇ ਤੂੰ ਘਰੇ ਆ ਜਾ Lucky, ਦੇਖਦੇ ਆਪਾਂ। ਮੈਂ ਘਰੇ ਗਿਆ, ਘਰੇ ਜਾਂਦਿਆਂ ਨੂੰ ਅੱਧਾ ਅੱਧਾ ਘੰਟਾ ਲੱਗਿਆ ਸਾਰਾ ਮਸਲਾ ਹੱਲ ਜੇ ਕਰਨ 'ਚ। ਬਸ ਫਿਰ ਇੰਜੋਏ ਮੂਡ 'ਚ ਘਰੇ।
ਐਦਾਂ ਹੁੰਦਾ।
ਜਮੇ ਵੀ ਤੱਤੀ ਵਾਹ ਵੀ ਨਹੀਂ ਲੱਗਣ ਦਿੱਤੀ।
ਮਤਲਬ ਐਸਾ ਐਕਚੁਅਲ ਦੇ ਵਿੱਚ ਉਹਨਾਂ ਦਾ ਜਿਹੜਾ ਹੈ ਐਸਾ ਨੇਚਰ ਆ।
ਹਾਂਜੀ ਹਾਂ,
ਹਾਂ ਹਾਂਜੀ ਹਾਂਜੀ,
ਇੱਕ ਯਾਰੀ
ਯਾਰਾਂ ਦੇ ਯਾਰ।
ਉਹ ਅਸਲ ਵੀ ਯਾਰਾਂ ਦੇ ਯਾਰ ਹੀ ਨੇ।
ਯਾਰੀ 'ਚ ਨਾ ਇੱਕ ਚੀਜ਼ ਬਹੁਤ ਦੇਖੀ ਜਾਂਦੀ ਹੈ, ਤੁਸੀਂ ਆਪਣੇ ਯਾਰ ਨੂੰ ਜਾਣਦੇ ਹੋ ਉਹ ਕਿਸ ਤਰ੍ਹਾਂ ਦਾ ਹੈ, ਉਹਦੀਆਂ ਸ਼ਰਾਰਤਾਂ, ਉਹਦੀਆਂ ਅੱਛੀਆਂ ਆਦਤਾਂ, ਉਹਦੀਆਂ ਬੁਰੀਆਂ ਆਦਤਾਂ। ਲੇਕਿਨ ਨਾ ਤੁਹਾਡੇ ਪੇਰੈਂਟਸ ਜਿਹੜੇ ਹੁੰਦੇ ਨੇ ਉਹ ਦੇਖਦੇ ਨੇ ਨਾ ਤੁਹਾਡੇ ਸਾਹਮਣੇ ਉਹਨੂੰ ਸ਼ਰੀਫ ਕਹਿੰਦੇ ਨੇ, ਉਹਨਾਂ ਨੂੰ ਲੱਗਦਾ, ਪਰ ਜਦੋਂ ਤੁਹਾਡੇ ਸਾਹਮਣੇ ਉਹਨਾਂ ਦੀ ਤਾਰੀਫ ਕਰਦੇ ਨੇ ਫਿਰ ਤੁਹਾਨੂੰ ਲੱਗਦਾ ਅੱਛਾ ਇਹ ਤਾਂ ਮੈਨੂੰ ਪਤਾ ਕਿੰਨਾ ਕੁ ਕਮੀਨਾ ਹੈ। ਤੁਹਾਡੇ ਵਿੱਚ ਵੀ ਹੈਗਾ ਇਹ ਚੀਜ਼ ਕਿ ਤੁਹਾਡੇ ਮਾਪੇ ਜਿਹੜੇ ਨੇ ਤੁਹਾਡੇ ਸਾਹਮਣੇ ਤਾਰੀਫ ਕਰਦੇ ਹੋਣ?
ਸਾਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕਿਸੇ ਸਾਡੇ ਦੋਸਤ ਦੀ ਤਾਰੀਫ ਕਰਨ ਸਾਡੇ ਘਰ।
ਨਹੀਂ ਨਹੀਂ, ਏਦਾਂ ਤਾਂ ਨਹੀਂ ਜੀ ਕਰਦਾ।
ਕਮੀਨਾ ਇਨ ਦਾ ਸੈਂਸ ਕਿ ਕਿੰਨਾ ਕੁ ਸ਼ਰਾਰਤੀਆਂ ਦੀਆਂ ਹਰਕਤਾਂ ਮੈਨੂੰ ਪਤਾ, ਮੇਰੇ ਤੋਂ ਪੁੱਛੋ, ਮੈਨੂੰ ਪਤਾ।
ਖੁਸ਼ੀ ਹੁੰਦੀ ਆ ਜਦੋਂ।
ਉਹ ਤਾਂ ਫਿਰ ਸਾਨੂੰ ਅੱਖਾਂ 'ਚ ਹੀ ਪਤਾ ਲੱਗ ਜਾਂਦਾ ਇੱਕ ਦੂਜੇ ਦੀ ਵੀ।
ਉਹ ਤੁਸੀਂ ਨਹੀਂ, ਉਹ ਤੁਸੀਂ 3 ਇਡੀਅਟਸ ਦਾ ਡਾਇਲੋਗ ਨਹੀਂ ਹੈ ਕਿ ਯਾਰ ਜਦੋਂ ਫੇਲ ਹੋ ਜੇ ਨਾ ਤਾਂ ਦੁੱਖ ਹੁੰਦਾ ਹਨਾ, ਤੇ ਯਾਰ ਜਦੋਂ ਫਸਟ ਆ ਜੇ ਹੋਰ ਤੋਂ ਹੋਰ ਵੀ ਜ਼ਿਆਦਾ ਦੁੱਖ ਹੁੰਦਾ ਹਨਾ। ਹਾਂ, ਸੋ ਇਹ ਗੱਲ ਸੱਚੀ ਹੈ, ਇਹ ਗੱਲ ਬਿਲਕੁਲ ਸੱਚੀ ਹੈ।
ਇੱਕ ਆਖਰੀ ਸਵਾਲ ਫਿਲਮ ਨੂੰ ਲੈ ਕੇ ਹੀ ਹੈ ਮੇਰਾ। ਫਿਲਮ ਦੇ ਵਿੱਚ gandhi ਨੂੰ ਜਿਹੜਾ ਹੈ, ਰੀਅਲ ਦੇ ਵਿੱਚ gandhi ਨੂੰ, ਫਿਲਮ ਦੇ ਵਿੱਚ gandhi ਦਾ ਕਿਰਦਾਰ ਜਿਹੜਾ ਹੈ ਦੇਵ ਨੇ ਨਿਭਾਇਆ ਹੈ, ਪਰ ਅਸਲ ਦੇ ਵਿੱਚ ਜਿਹੜਾ gandhi ਸੀਗਾ ਉਹਨੂੰ ਲੋਕ ਗੈਂਗਸਟਰ ਦੇ ਨਾਮ ਤੋਂ ਜਾਣਦੇ ਸੀ, ਗੈਂਗਸਟਰ ਕਹਿੰਦੇ ਸੀ। ਪਰ ਤੁਸੀਂ ਦੇਵ ਦੇ ਨਾਲ ਕੰਮ ਕੀਤਾ, ਦੇਵ ਨੇ ਉਹ ਕਿਰਦਾਰ ਨਿਭਾਇਆ, ਤੁਸੀਂ ਉਸ ਕਿਰਦਾਰ ਦੇ ਨਾਲ ਜੁੜੇ ਹੋਏ ਹੋ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਇੱਕ ਗੈਂਗਸਟਰ ਕਿਵੇਂ ਬਣਦਾ ਹੈ, ਇੱਕ ਗੈਂਗਸਟਰ ਕੀ ਹੁੰਦਾ ਹੈ, ਕਿਹੜੀਆਂ ਚੀਜ਼ਾਂ ਉਸ ਨੂੰ ਗੈਂਗਸਟਰ ਬਣਾ ਦਿੰਦੀਆਂ ਨੇ?
ਨਹੀਂ ਦੇਖੋ, ਇੱਥੇ ਕਲੀਅਰ ਕਰਨਾ ਜ਼ਰੂਰੀ ਹੈ, ਗੈਂਗਸਟਰ ਜਿਹੜਾ gandhi ਦਾ ਗੈਂਗਸਟਰ ਪਿੱਛੇ ਕੁਐਸਚਨ ਮਾਰਕ ਸੀਗਾ ਵੀ ਮਤਲਬ ਜਿਵੇਂ ਤੁਸੀਂ ਕਿਹਾ ਵੀ ਲੋਕ ਕਹਿੰਦੇ ਨੇ, ਅਸੀਂ ਨਹੀਂ, ਮੈਂ ਤਾਂ ਕਿਸੇ ਤੋਂ ਸੁਣਿਆ ਨਹੀਂ ਹੈਗਾ ਵੀ ਉਹਨੂੰ ਐਂ ਕਹਿੰਦੇ ਹੋਣਗੇ, ਪਰ ਚਲੋ ਕਿਸੇ ਦੇ ਸਵਾਲ ਹੋ, ਹਾਂ ਕਿਸੇ ਦੇ ਸਵਾਲ ਹੋ ਸਕਦੇ ਨੇ।
ਕੁਐਸਚਨ ਮਾਰਕ ਇੱਕ ਨਾਲ ਬਿਲਕੁਲ ਹੈਗਾ ਕਿ ਲੋਕ ਅਗਰ ਕੋਈ ਕੁੱਟਮਾਰ ਕਰਦਾ ਏ, ਭਾਵੇਂ ਇਹ ਨਹੀਂ ਵੇਖਦੇ ਕਿ ਤੁਸੀਂ ਕਿਸੇ ਦੀ ਜਾਨ ਬਚਾ ਰਹੇ ਹੋ ਉਸ ਲਈ ਕੁੱਟਮਾਰ ਕਰ ਰਹੇ ਹੋ, ਪਰ ਕੁੱਟਮਾਰ ਕਰਨ ਵਾਲੇ ਨੂੰ ਗੁੰਡਾ ਜਾਂ ਗੈਂਗਸਟਰ ਦਾ ਨਾਮ ਹੀ ਦਿੱਤਾ ਜਾਂਦਾ।
ਹਾਂਜੀ ਹਾਂਜੀ, ਉਹ ਜਿਹੜੇ ਜਾਣਦੇ ਨਹੀਂ ਨਾ, ਉਹਨਾਂ ਲਈ ਜਦੋਂ ਕੋਈ ਚੀਜ਼ ਦੇਖੀ ਜਾਂਦੀ ਹੈ, ਜੇ ਕੋਈ ਉਹੀ ਗੱਲ ਆ ਗਈ, ਤੁਸੀਂ ਕਿਹਾ ਲੜਾਈ ਹੋ ਰਹੀ ਹੈ, ਕੋਈ ਬੰਦਾ ਕਿਸੇ ਨੂੰ ਮਾਰ ਰਿਹਾ, ਕੁੱਟ ਰਿਹਾ, ਉਹਨਾਂ ਲਈ ਦੂਰੋਂ ਦੇਖਣ ਨੂੰ ਹੋ ਸਕਦਾ ਅਗਲਾ ਕਹਿੰਦਾ ਇਹ ਬਦਮਾਸ਼ ਇਕੱਠੇ ਹੋਏ ਫਿਰਦੇ ਨੇਗੇ, ਦੇਖੋ ਤੰਗ, ਪਰ ਉਹ ਸੱਚ ਕੀ ਹੈ ਕਹਾਣੀ ਦਾ, ਉਹੀ ਇਸ ਫਿਲਮ ਦੇ ਥਰੂ ਦਿਖਾਇਆ ਗਿਆ ਵੀ ਹਕੀਕਤ 'ਚ ਉਹ gandhi ਕਿਹੋ ਜਿਹਾ ਸੀ, ਕਿੱਦਾਂ ਲੋਕਾਂ ਦੀ ਹੈਲਪ ਕਰਦਾ ਸੀ, ਆਪਦੇ ਸਵਾਰਥ ਲਈ ਤਾਂ ਉਹਨੇ ਕੁਝ ਵੀ ਨਹੀਂ ਕੀਤਾ, ਹਮੇਸ਼ਾ ਉਹ ਹੋਰਾਂ ਦੇ ਹੀ ਪੰਗਿਆਂ 'ਚ ਪੰਗੇ ਪਏ ਨੇ ਤੇ ਉਹਦੇ 'ਤੇ ਉਹ ਪਰਚੇ ਹੋਏ ਨੇ। ਤਾਂ ਉਹ ਇਸ ਫਿਲਮ 'ਚ ਉਹੀ ਦਿਖਾਇਆ ਗਿਆ ਵੀ ਪਹਿਲੀ ਤੋਂ ਹੀ ਸਟਾਰਟ ਹੋਇਆ ਸੀ ਵੀ ਕੁਐਸਚਨ ਮਾਰਕ ਸੀਗਾ ਵੀ ਇਹਨੂੰ ਤੁਸੀਂ ਕਹੋਗੇ ਫਿਲਮ ਦੇਖੋ ਫਿਰ ਦੱਸਿਓ ਵੀ ਇਹ ਹੈ ਸੀ ਜਾਂ ਨਹੀਂ, ਤਾਂ ਲੋਕਾਂ ਨੇ ਸਭ ਕਹਿ ਹੀ ਦਿੱਤਾ ਸੀ ਵੀ ਨਹੀਂ, ਇੱਦਾਂ ਦੀ ਕੋਈ ਗੱਲ ਹੀ ਨਹੀਂ ਸੀ, ਉਹ ਤਾਂ ਬੜਾ ਪਿਆਰਾ ਇਨਸਾਨ ਸੀ। ਤਾਂ ਫਿਰ ਹੀ ਪਾਰਟ 2 ਬਣਿਆ ਸਾਡਾ, ਉਸੇ ਦੀ ਲੜੀ ਅੱਜ 3 ਹੈ। ਤਾਂ ਤੁਸੀਂ gandhi 3 ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂ ਵੀ ਉਹਨਾਂ ਦੀ ਯਾਰੀ ਕਿਵੇਂ ਦੀ ਹੈ। ਇਹ gandhi 3 ਦੇ ਵਿੱਚ ਯਾਰੀ 'ਤੇ ਜ਼ਿਆਦਾ ਫੋਕਸ ਕੀਤਾ।
Lucky ਭਾਜੀ, ਇਹ ਮੇਰੀ ਡਿਮਾਂਡ ਹੈ ਕਿ ਇੱਕ ਵਾਰ ਮੁੱਛਾਂ ਨੂੰ ਚਾੜ ਕੇ ਨਾ ਕੋਈ ਫਿਲਮ ਦਾ ਡਾਇਲੋਗ ਜਿਹੜਾ ਹੈ ਉਹ ਜ਼ਰੂਰ ਬੋਲੋ,
ਇਹ ਤਾਂ ਜਦੋਂ ਦੀ ਆਈ ਓ ਆ ਚੜ੍ਹਦੀ ਹੋ ਰਹਿੰਦੀ ਆ ਵਿਚਾਰੀ।
ਪੂਜਾ ਕਿੱਥੇ ਹੈ?
ਕੋਈ ਫਿਲਮ ਦਾ ਡਾਇਲੋਗ ਹੋ ਜਾਵੇ ਮੁੱਛਾਂ ਨੂੰ ਚਾੜ ਕੇ।
ਪੂਜਾ PhD ਕਰ ਰਹੀ ਆ।
ਇਹ ਡਾਇਲੋਗ ਹੀ ਸੀਗਾ, ਅਸਲੀ ਨਹੀਂ ਸੀਗੀ ਪੂਜਾ ਕੋਈ।
ਇਹ ਫਿਲਮ ਦੇ ਡਾਇਲੋਗ 'ਚ ਸੀ ਪੂਜਾ। ਪੂਜਾ ਐਵੇਂ ਨਹੀਂ ਆਈ ਹੈਗੀ, ਪੂਜਾ ਫਿਲਮ 'ਚੋਂ ਲਿਆਂਦੀ ਗਈ ਹੈ।
ਆਪਣਾ ਜੈਸਚਰ ਜ਼ਰੂਰ ਕਰਦੇ ਜੋ ਪੈਟ ਲੋਕ ਪਸੰਦ ਕਰਦੇ ਨੇ Lucky ਦਾ।
ਵੈਸੇ ਕੋਈ ਪੂਜਾ ਨਹੀਂ।
ਇਹ ਜੈਸਚਰ, ਮੈਂ ਸਰ ਮੇਰਾ ਸਵਾਲ ਹੈ ਜੀ, ਇਹ ਜੈਸਚਰ ਦਾ ਜਿਹੜਾ ਇਜਾਦ ਹੋਇਆ, ਜਨਮ ਹੋਇਆ, ਇਹ ਕਿਵੇਂ ਹੋਇਆ ਸੀ?
ਇਹ ਉਦੋਂ ਹਜੇ ਪਹਿਲੀ ਸੀ, ਜਦੋਂ ਸ਼ੁਰੂ ਨਹੀਂ ਹੋਈ ਸੀਗੀ।
ਇਹ ਤਾਂ
ਐ ਸੀਗਾ ਵੀ ਕੁਝ ਵੱਖਰਾ ਜਿਹਾ ਕਰੀਏ ਹਨਾ, ਵੀ ਕੀ ਕਰ ਸਕਦੇ ਆ।
ਹਾਂ, ਕੀ ਕਰ ਸਕਦੇ ਹਾਂ।
ਬਾ ਐਂ ਸੋਚੀ ਜਾਇਆ ਕਰੀ, ਸੋਚੀ ਜਾਇਆ ਕਰੀ। ਉਦੋਂ ਉਹ ਚੱਲਿਆ ਸੀ ਐਂ ਜੇ ਬਾਬਾ ਜੀ ਕਾ ਟੁੱਲੂ ਹਨਾ, ਐਂ
ਹਾਂ,
ਹਾਂ, ਅੱਛਾ
ਵੀ ਐਂ ਜੇ ਵੀ ਆਪਾਂ ਕੀ ਕਰ ਸਕਦੇ ਹੈਗੇ, ਉਦਾਂ ਦਾ ਕੋਈ ਅੱਡ ਜੀ ਲੱਗੇ ਵੀ ਉਹ ਉਹੇ ਜਿਹਾ ਵੀ ਨਾ ਲੱਗੇ।
ਅੱਛਾ।
ਬਸ ਫਿਰ ਐਂ ਜੇ ਖਾਧੀ ਪੀਤੀ ਚ ਐਂ ਜੇ ਹੋ ਗਿਆ, ਐਂ ਜੇ ਹੋ ਗਿਆ।
ਉਹਦਾ ਐਂ ਕਰਕੇ ਐਂ ਕਰਤਾ।
ਉਹ ਤੁਸੀਂ ਉਲਟਾ ਕਰਤਾ।
ਪਰ ਉਹ ਇੰਨਾ ਫੇਮਸ ਹੋਇਆ ਵੀ Lucky ਨੂੰ ਜਿੱਥੇ ਕਿਤੇ ਜਾਂਦੇ ਆ, ਦੇਖੋ ਕਿਸੇ ਨੂੰ ਅਜੀਬ ਲੱਗ ਸਕਦੀ ਹੈ ਗੱਲ ਇਹ ਵੀ ਇਹਨੂੰ Lucky ਨੂੰ Lucky ਦੇ ਨਾਂ ਨਾਲ ਘੱਟ ਤਾਂ ਉਦੋਂ ਜਦੋਂ ਪਹਿਲੀ ਆਈ ਸੀ ਨਾ, ਉਦੋਂ ਤਾਂ ਪਹਿਚਾਣ ਬਣੀ ਟੁੱਕ ਵਾਲਾ, ਉਹ ਟੁੱਕ ਵਾਲਾ ਹੈ ਨਾਲ, ਤਾਂ ਮਤਲਬ ਉਹ ਇੱਕ ਖੁਸ਼ੀ ਦੀ ਗੱਲ ਆ ਵੀ ਤੁਸੀਂ ਕਿਸੇ ਜੈਸਚਰ ਰਾਹੀਂ ਇੱਕ ਐਸਾ ਕੰਮ ਕੀਤਾ ਵੀ ਲੋਕ ਤੁਹਾਨੂੰ ਉਹਦੇ ਨਾਲ ਪਹਿਚਾਣ ਰਹੇ ਨੇ, ਤਾਂ ਉਹ ਇੱਕ ਵਾਰ ਟੁੱਕ ਜ਼ਰੂਰ ਬਣਦਾ।
ਅਸੀਂ ਇੱਕ ਵਾਰੀ ਜਾ ਰਹੇ ਹਨਾ, ਪ੍ਰਮੋਸ਼ਨ ਤੇ ਜਾ ਰਹੇ ਸੀ ਕਿ ਦੋ ਆਏ ਵੀਰ ਆਏ ਹਨਾ, ਉਹਨਾਂ ਨੇ ਖੜਕਾਇਆ ਟਾਕੀ ਨਾਲ ਨਾਲ ਜਾਂਦੇ ਨੇ, ਹੌਲੀ ਸੀ ਗੱਡੀ ਹਨਾ, ਬੱਤੀਆਂ ਕੋਲ, ਉਹ ਯਾਰ ਵੀਰ ਜੀ ਢੱਕਣ ਖੋਲ ਦੋ ਯਾਰ।
ਹਾਂ ਹਾਂ, ਇਹ ਸੋਚੇ ਵੀ ਢੱਕਣ ਕਿਹੜਾ ਖੋਲਣਾ ਹੈਗਾ, ਫਿਰ ਉਹਨੇ ਜਦੋਂ ਕਿਹਾ ਨਾ ਵੀ ਆ ਅੱਛਾ ਉਹ ਹੋ ਜੇ ਢੱਕਣ ਖੋਲ ਦੋ ਫਿਰ।
ਚਲੋ ਮਿਲ ਕੇ ਇੱਕ ਵਾਰ ਫਿਲਮ ਦੇ ਲਈ ਜਿਹੜੀ ਹੈ ਤੁਸੀਂ ਅਪੀਲ ਕਰ ਦਿਓ।
ਹਾਂਜੀ।
ਸਾਡੀ ਫਿਲਮ ਆ ਰਹੀ ਹੈ ਜੀ 30 ਅਗਸਤ ਨੂੰ।
30 ਅਗਸਤ ਨੂੰ ਆ ਰਹੀ GANDHI ਯਾਰਾਂ ਦਾ ਯਾਰ, ਤੁਸੀਂ ਸਾਰੇ ਜਾਣੇ ਵਿਦ ਫੈਮਿਲੀ ਫਰੈਂਡਸ ਦੇ ਨਾਲ ਦੇਖ ਕੇ ਆਇਓ, ਫੁੱਲ ਔਨ ਐਂਟਰਟੇਨ ਕਰੋਗੇ।
ਜੀ ਬਿਲਕੁਲ, 30 ਅਗਸਤ ਨੂੰ GANDHI 3 ਯਾਰਾਂ ਦੇ ਯਾਰ ਫਿਲਮ ਹੈ ਜਿਹੜੀ ਸਿਨੇਮਾ ਘਰਾਂ ਦੀ ਰੌਣਕ ਬਣਨ ਜਾ ਰਹੀ ਹੈ। ਜਿੰਨਾ ਪਿਆਰ ਤੁਸੀਂ GANDHI 1 and 2 ਨੂੰ ਦਿੱਤਾ, ਸੋ ਉਮੀਦ ਕਰਦੇ ਹਾਂ ਕਿ ਤੁਸੀਂ GANDHI 3 ਨੂੰ ਵੀ ਇੰਨਾ ਪਿਆਰ ਜ਼ਰੂਰ ਦੇਵੋਗੇ।